ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਜਾਣਦੇ ਹੋ ਕਿ ਅੰਗਰੇਜ਼ੀ ਮਹੀਨੇ ਦੀ ਇੱਕ ਅਕਤੂਬਰ ਨੂੰ ਹਰ ਸਾਲ ਦੀ ਤਰ੍ਹਾਂ ਪੰਥ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ, ਬਾਬਾ ਕਰਨੈਲ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਖਾਂ ਦੀ ਯਾਦ ਵਿੱਚ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਗੇਟ ਨੰਬਰ ਤਿੰਨ, ਸ੍ਰੀ ਦਰਬਾਰ ਸਾਹਿਬ ਵਿਖੇ, ਜੋ ਕਿ ਡੇਰਾ ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਖਾਂ ਦੇ ਸਥਾਨ ਹੈ, ਉੱਥੇ ਹਰ ਸਾਲ ਦੀ ਤਰ੍ਹਾਂ ਬਰਸੀ ਮਨਾਈ ਜਾਂਦੀ ਹੈ। ਇਸ ਸਾਲ ਵੀ ਬਰਸੀ ਸਮਾਗਮ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪੰਥ ਦੇ ਮਹਾਨ ਕਥਾਵਾਚਕ ਭਾਈ ਸ਼ੇਰ ਸਿੰਘ ਜੀ ਅੰਬਾਲੇ ਵਾਲੇ ਅਤੇ ਭਾਈ ਕੁਲਵੰਤ ਸਿੰਘ ਜੀ ਲੁਧਿਆਣੇ ਵਾਲੇ ਅਤੇ ਦਰਬਾਰ ਸਾਹਿਬ ਦੇ ਹਜ਼ੂਰੀ ਜਥੇ ਕਥਾਵਾਚਕ ਪਹੁੰਚ ਰਹੇ ਹਨ। ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਐਤਕੀਂ ਹੜ੍ਹਾਂ ਦੇ ਵਿੱਚ ਵਿਅਸਤ ਹੋਣ ਦੇ ਕਰਕੇ ਸਾਥੋਂ ਕੋਈ ਜ਼ਿਆਦਾ ਇਸ਼ਤਿਹਾਰ ਜਾਂ ਕੋਈ ਸੁਨੇਹੇ ਨਹੀਂ ਲੱਗੇ। ਕਿਰਪਾ ਕਰਕੇ ਸਾਡੀ ਬੇਨਤੀ, ਤੁਸੀਂ ਆ ਜਿਹੜਾ ਤੁਹਾਡੇ ਕੋਲ ਫੋਨ ਤੇ ਕਿਸੇ ਵੀ ਭੈਣ ਭਰਾ ਰਾਹੀਂ ਕੋਈ ਸਾਡੀ ਇਹ ਵੀਡੀਓ ਮੈਸੇਜ ਪਹੁੰਚਦਾ, ਕਿਰਪਾ ਕਰਕੇ ਇਹਨੂੰ ਤੁਸੀਂ ਇਹ ਸਮਝ ਲਿਓ ਵੀ ਇਹ ਸਾਡਾ ਹੀ ਸੁਨੇਹਾ ਤੁਹਾਨੂੰ। ਤੇ ਹੱਥ ਜੋੜ ਕੇ ਬੇਨਤੀ ਹੈ ਵੀ ਆਪਣੇ ਆਪਣੇ ਗੁਰੂ ਘਰਾਂ ਦੇ ਵਿੱਚ ਆਵਾਜ਼ ਦਵਾਓ ਕੱਲ੍ਹ ਨੂੰ, ਤਾਂ ਜੋ ਸੰਗਤ ਵੱਧ ਤੋਂ ਵੱਧ ਕਥਾ ਦਾ, ਕੀਰਤਨ ਦਾ ਲਾਹਾ ਲੈ ਸਕੇ। ਜਿਹੜੇ ਮੁਕਤਸਰ ਦੇ ਨੇੜਲੇ ਪਿੰਡ ਆ, ਉਹ ਆਪਣਾ ਫਰਜ਼ ਸਮਝਦੇ ਹੋਏ ਟਰੈਕਟਰ ਟਰਾਲੀਆਂ ਤੇ ਸੰਗਤਾਂ ਲੈ ਕੇ ਆਉਣ ਅਤੇ ਵੱਧ ਚੜ੍ਹ ਕੇ ਇਹਨਾਂ ਸਮਾਗਮਾਂ ਦਾ ਲਾਹਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।